ਗਿਆਰਾਂ ਬਾਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਐਥਲੈਟਿਕਸ ਦੇ ਇਵੈਂਟ ਹੋਣੇ ਆ, ਜੋ ਕਿ ਟਰੈਕ ਔਰ ਫੀਲਡ ਦੇ ਹੋਣੇ ਆ। ਇਹਦੇ ਵਿੱਚ ਸੌ ਮੀਟਰ ਤੋਂ ਲੈ ਕੇ ਪੰਜ ਹਜ਼ਾਰ ਮੀਟਰ ਤੱਕ ਦੌੜ, ਲੌਂਗ ਜੰਪ, ਹਾਈ ਜੰਪ, ਗੋਲਾ ਔਰ ਡਿਸਕਸ ਥਰੋ, ਜੈਵਲਨ ਥਰੋ ਵਗੈਰਾ ਆਦਿ ਹੋਣਗੇ। ਇਹਦੇ ਵਿੱਚ ਸਾਰੇ ਹੀ ਖਿਡਾਰੀ ਆ ਜਿਹੜੇ ਇਹ ਏਜ ਵਰਗ ਦੇ ਹਿਸਾਬ ਦੇ ਨਾਲ ਦੌੜਾਂ ਦੇ ਵਿੱਚ ਹਿੱਸਾ ਲੈਣਗੇ। ਉਹਨਾਂ ਦਾ ਜ਼ਰੂਰੀ ਹੈ ਕਿ ਉਹਨਾਂ ਦੀ ਆਨਲਾਈਨ ਰਜਿਸਟ੍ਰੇਸ਼ਨ ਹੋ ਗਈ ਆ, ਸ਼ੁਰੂ ਹੋ ਗਈ ਹੈ। ਆਪੋ ਆਪਣੇ ਜਨਮ ਸਰਟੀਫਿਕੇਟ, ਆਧਾਰ ਕਾਰਡ ਵਗੈਰਾ ਅਪਲੋਡ ਕਰਕੇ ਆਪੋ ਆਪਣੀ ਰਜਿਸਟ੍ਰੇਸ਼ਨ ਕਰਾਉਣਗੇ। ਉਸ ਤੋਂ ਬਾਅਦ ਹਰ ਇੱਕ ਖਿਡਾਰੀ ਨੂੰ ਨਗਦ ਪ੍ਰਾਈਜ਼ ਔਰ ਟਰਾਫੀ ਵਗੈਰਾ ਨਾਲ ਸਨਮਾਨਿਤ ਕੀਤਾ ਜਾਏਗਾ। ਔਰ ਸਾਰੇ ਹੀ ਨਗਰ ਨਿਵਾਸੀ, ਸਮੂਹ ਪੰਚਾਇਤ, ਸਾਡੇ ਸੈਨਿਕ ਵੀਰ, ਸਾਬਕਾ ਸੈਨਿਕ ਵੀਰ, ਐਨ ਆਰ I ਵੀਰ ਔਰ ਕਾਰੋਬਾਰੀ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਬਹੁਤ ਤਗੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਪਿੰਕਾ ਗਰਗ ਜੀ ਵੀ ਆ ਰਹੇ ਹੈ ਔਰ ਹਲਕਾ ਵਿਧਾਇਕ ਸੁਖਬੀਰ ਮਾਈਸਰਖਾਨਾ ਜੀ, ਡਿਪਟੀ ਕਮਿਸ਼ਨਰ ਸਾਹਿਬ, ਐਸ ਐਸ ਪੀ ਸਾਹਿਬ ਆਦਿ ਵਗੈਰਾ ਸਾਰੇ ਆਉਣਗੇ। ਔਰ ਆਪ ਸਾਰੀ ਸੰਗਤ ਨੂੰ ਵੀ ਬੇਨਤੀ ਹੈ, ਇਲਾਕਾ ਨਿਵਾਸੀਆਂ ਨੂੰ, ਸਾਰੇ ਪੰਜਾਬ ਨੂੰ ਬੇਨਤੀ ਹੈ ਕਿ ਆਪ ਵੀ ਆ ਕੇ ਟੂਰਨਾਮੈਂਟ ਦੇ ਵਿੱਚ ਹਿੱਸਾ ਲੈ ਕੇ ਸਾਡੇ ਨਗਰ ਦੇ ਵਿੱਚ ਸਾਡੀ ਨਗਰ ਦੀ ਸ਼ਾਨ ਨੂੰ ਔਰ ਟੂਰਨਾਮੈਂਟ ਦੀ ਸ਼ਾਨ ਨੂੰ ਆਪ ਵੱਧ ਚੜ੍ਹ ਕੇ ਹੋਰ ਉੱਚਾ ਕਰੋ।